ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫੇਰ ਆਪਾਂ ਗੱਲ ਕਰਾਂਗੇ MAYANK ਤੇ, ਜਿਹੜੇ ਉੱਤੇ ਦੇ ਵਿਚਾਰੇ ਤੇ ਐਲੀਗੇਸ਼ਨ ਲੱਗੇ ਹਨ, ਉਹ ਹੁਣ ਕਿਵੇਂ ਉਹਨਾਂ ਦਾ ਜਵਾਬ ਦੇ ਰਿਹਾ ਅੱਗੇ। ਆਜੋ ਸ਼ੁਰੂ ਕਰਦੇ ਹਾਂ। ਮੈਂ ਤਾਂ ਰੋਟੀ ਛੱਡੋ, ਚਿਕਨ ਤੱਕ ਖਵਾਇਆ, ਪਨੀਰ ਖਵਾਇਆ, ਆਲੂ ਬੁਖਾਰੇ ਮੈਂ ਕੋਈ ਨਹੀਂ ਖਵਾਏ, ਕੇਲੇ ਖਵਾਏ ਨੇ ਮੈਂ ਤੇ, ਠੀਕ ਹੈ ਕਿ ਨਹੀਂ? ਇੱਥੋਂ ਤੱਕ ਉਹ ਵਿਚਾਰਾ ਸਫਾਈਆਂ ਦੇਣ ਡਿਆ, ਠੀਕ ਹੈ ਕਿ ਨਹੀਂ? ਕਹਿੰਦਾ ਵੀ ਜਿੰਨੇ ਮੇਰੇ ਤੇ ਐਲੀਗੇਸ਼ਨ ਲੱਗੇ ਨੇ, ਸਾਰਿਆਂ ਦਾ ਮੈਂ ਹੁਣ ਜਵਾਬ ਦੇਣਾ ਹੈ, ਠੀਕ ਹੈ। ਝੂਠੇ ਇਲਜ਼ਾਮ ਲੱਗਦੇ ਪਏ ਨੇ, ਉਹ ਉਹਨਾਂ ਦਾ ਤੇ ਫਿਰ ਮੈਨੂੰ ਜਵਾਬ ਦੇਣਾ ਪਏਗਾ। ਇਸ ਗੱਲੋਂ ਯਾਰ ਮੈਨੂੰ MAYANK ਸਹੀ ਲੱਗਦਾ ਹੈ। ਗੱਲ ਠੀਕ ਹੈ, ਜਿਹੜੀ ਗੱਲ ਇਹ ਮੂੰਹ ਤੇ ਕਰਨ ਡਿਆ ਹੈ, ਇਹ ਤੇ ਗੱਲ ਖੈਰ ਇਹਦੀ ਸੱਚਾਈ ਲੱਗਦੀ ਹੈ, ਨਹੀਂ ਤੇ ਅਗਲਾ ਉਂਝ ਹੀ ਰੌਲਾ ਪਾਈ ਲਗਾ ਜਾਂਦਾ ਹੈ, ਹਨਾ। ਇਹ ਗੱਲੋਂ ਸੱਚਾ ਲੱਗਦਾ ਮੁੰਡਾ।
ਆਪਾਂ ਵਾਪਸ ਆਉਂਦੇ ਸੀਗੇ, ਰੋਜ਼ ਜਾਈਦਾ ਸੀਗਾ। ਵਲੋਗ ਵਿੱਚ ਵੀ ਇਹ ਚੀਜ਼ ਗਵਾਹ ਵਾ, ਵਲੋਗ ਦੇ ਵਿੱਚ ਵੀ ਫਰੂਟ ਸ਼ੋਅ ਕੀਤੇ ਆ ਮੈਂ ਆਪਣੇ ਫੋਨ ਹੱਥ 'ਚ ਫੜ ਕੇ, ਮੈਂ ਆਪ ਕੀਤੇ ਆ ਵਲੋਗਿੰਗ ਕਰਦੇ ਕਰਦੇ, ਠੀਕ ਆ। ਹੁਣ ਮੈਂ ਵੇਖ ਲਓ, ਮੈਂ ਕੇਲੇ ਵਗੈਰਾ ਜ਼ਿਆਦਾ ਖਾਣੇ ਹੁੰਦੇ ਸੀ ਕਿਉਂਕਿ ਮੈਂ ਜਿਮ ਜੁਮ ਜਾਂਦਾ ਸੀਗਾ, ਕੇਲੇ ਕੂਲੇ ਖਾਣੇ, ਇੰਨਾ ਮਤਲਬ ਫਰੂਟ ਲੈ ਕੇ ਆਉਂਦੇ ਸੀਗੇ। ਇਸ ਇਨਸਾਨ ਨੇ ਮੈਨੂੰ ਇੱਕ ਵਾਰ ਕਹਿਣਾ ਅਨਾਰ ਅਨਾਰ ਖਾਣ ਨੂੰ ਦਿਲ ਕਰਦਾ, ਮੈਂ ਚੁੱਕੋ, ਮੈਂ ਕਿਹਾ ਮੈਂ ਤੇ ਖਾਣਾ ਨਹੀਂ, ਤੂੰ ਖਾ- ਤੁਸੀਂ ਖਾਓ ਅਨਾਰ, ਮੈਂ ਤੇ ਖਾਂਦਾ ਨਹੀਂ ਕਿਉਂਕਿ ਅਨਾਰ ਮੈਂ ਮਸ਼ਰੂਮ ਬਹੁਤ ਲਿਆਂਦਾ।
ਮਸ਼ਰੂਮ ਨਹੀਂ ਖਾਧੀ ਹੋਣੀ ਜਿੰਨੀ ਮੈਂ HIMANI ਨੂੰ ਖਵਾਈ ਹੈ। ਮੈਂ ਇਸ ਗੱਲ ਦੀ ਸਹੁੰ ਦੇਣਾ, ਇਹ ਗੱਲਾਂ ਵਿਚਾਰਾ ਉਹ ਦੱਸਣ ਡਿਆ, ਮੈਂ ਨਹੀਂ ਮੈਂ ਨਹੀਂ ਸਹੁੰ ਸਹੁੰ ਦਿੰਦਾ, ਠੀਕ ਹੈ ਕਿ ਨਹੀਂ? ਆਂਦਾ ਉਨੀ ਦੇ ਮੋਦੀ ਸਾਹਿਬ ਨੇ ਨਹੀਂ ਮਸ਼ਰੂਮ ਖਾਧੀ ਹੈਗੀ ਜਿੰਨੀ ਆਂਦਾ ਮੈਂ HIMANI ਨੂੰ ਖਵਾਤੀ ਹੈ। ਪੜ੍ਹਾਈ ਦਾ ਕੋਈ ਫਾਇਦਾ ਨਹੀਂ ਹੈਗਾ, ਆਂਦਾ ਪਲੱਸ ਟੂ ਬਾਅਦ ਵੀ ਵਾਧੂ ਜੋਬਾਂ ਮਿਲ ਜਾਂਦੀਆਂ, ਜਿੱਥੇ ਮਰਜ਼ੀ ਕਰੋ, ਐਵੇਂ ਖਰਚਾ ਕਰਨ ਦਾ ਕੀ ਫਾਇਦਾ ਪੜ੍ਹਾਈ ਦੇ ਵਿੱਚ। ਤੇ ਬਾਕੀ
ਮਸ਼ਰੂਮ ਬਹੁਤ ਲਿਆਂਦਾ ਮੈਂ ਆਪਣੇ ਘਰ 'ਚ, ਮਸ਼ਰੂਮ ਚੇਤਾ ਭੁੱਲ ਗਿਆ ਉਸ ਇਨਸਾਨ ਨੂੰ। ਚਲੋ ਕੋਈ ਚੱਕਰ ਨਹੀਂ ਹੈ, ਕਿਸੇ ਨੇ ਦਿਮਾਗ ਫਰੇ ਆਪਾਂ ਹਨਾ ਸਟੱਡੀ ਕਰਕੇ ਆਪਾਂ ਕੰਮਕਾਰ ਹੀ ਕਰਨਾ, ਜੋਬ ਵਗੈਰਾ ਹੀ ਕਰਨੀ ਹੁੰਦੀ ਕੋਈ ਹਨਾ। ਬਾਕੀ ਪਲੱਸ ਟੂ ਦੇ ਬੇਸ ਤੇ ਬਹੁਤ ਜੋਬਸ ਮਿਲ ਜਾਂਦੀਆਂ ਵਾ। ਤੇ ਮੇਰਾ ਮੇਨ ਸੀ, ਵੇਖੋ ਮੇਰੇ ਘਰ ਦਾ ਥੋੜਾ ਸਿਸਟਮ ਢਿੱਲਾ ਹੀ ਸੀ, ਹੈਗਾ ਢਿੱਲਾ, ਹੱਲੇ ਵੀ ਢਿੱਲਾ ਹੀ ਆ। ਅੱਜ ਜਦੋਂ ਦਾ ਇਹ ਚੱਕਰ ਪਿਆ ਨਾ ਮੇਰਾ, ਇਹ ਹੁਣ ਇਹ ਪਰਸਨਲ ਹੀ ਗੱਲ, ਇਹ ਢਿੱਲਾ ਪਿਆ ਹੋਇਆ ਵਾ, ਇਹ ਜਿਹੜਾ ਚੱਕਰ ਪਿਆ।
ਇਹ ਤੇ ਭਰਾਵਾ ਹੁਣ HIMANI ਨੂੰ ਹੀ ਪਤਾ ਹੋਣਾ ਵੀ ਤੇਰੇ ਘਰ ਦਾ ਸਿਸਟਮ ਢਿੱਲਾ ਸੀ ਜਾਂ ਕੱਸਿਆ ਸੀ, ਠੀਕ ਹੈ ਕਿ ਨਹੀਂ? ਹੁਣ ਲੋਕਾਂ ਨੂੰ ਕੀ ਪਤਾ ਵੀ ਤੇਰੇ ਤੇਰਾ ਸਿਸਟਮ ਢਿੱਲਾ ਹੈ। ਹੂੰ ਇਹਦੇ HIMANI ਦੱਸ ਸਕਦੀ ਢਿੱਲਾ ਹੈ ਕਿ ਕੱਸਿਆ, ਜਾਂ ਤੈਨੂੰ ਪਤਾ ਹੋਵੇ ਭਰਾਵਾ। ਚਲੋ ਕੋਈ ਨਹੀਂ। ਫੇਰ ਆਂਦਾ ਇਲਜ਼ਾਮ ਲੱਗੇ ਵੀ ਘਰ ਪੈਸੇ ਘੱਲਦਾ, ਇਸ ਗੱਲ ਨਾਲ ਯਾਰ ਮੈਂ ਸਹਿਮਤ ਹਾਂ ਇਹਦੇ ਨਾਲ, ਕਿਉਂਕਿ ਹੁਣ ਘਰ ਤੇ ਇਹਨੂੰ ਪੈਸੇ ਘੱਲਣੇ ਪੈਣੇ ਨੇ, ਭੈਣ ਤੇ ਇਹਦੀ ਵਿਆਹੀ ਗਈ ਹੈ ਵਿਚਾਰੀ। ਹੂੰ।
ਸਾੜਾ ਇਸੇ ਗੱਲ ਦਾ ਸੀਗਾ ਕਿ ਇਹ ਆਪਣੇ ਘਰ ਪੈਸੇ ਭੇਜਦਾ ਵਾ, ਸਾੜਾ ਇਸੇ ਗੱਲ ਦਾ। ਇਹ ਵੀ ਗੱਲ ਤੁਹਾਡੇ ਨਾਲ ਮੈਂ ਕਲੀਅਰ ਕਰਦਾ ਬਾਅਦ ਚੋਂ। ਤੇ ਸਟੱਡੀ ਵਾਸਤੇ ਇੱਕ ਆਹ ਰੀਜ਼ਨ ਹੈ ਵਿੱਚ ਐਲੀਗੇਸ਼ਨ, ਆਪਣੇ ਘਰ ਪੈਸੇ ਭੇਜਦਾ ਸੀ ਤੇ ਘਰਦਿਆਂ ਮੇਰੇ ਮੇਰੇ ਘਰਦਿਆਂ ਦਾ ਕਦੀ ਨਹੀਂ ਸੋਚਿਆ। ਮੈਨੂੰ ਸਾਰੇ ਜਣੇ ਕਮੈਂਟ ਕਰਕੇ ਦੱਸੋ, ਆਪਣੀ ਮਾਂ ਨੂੰ ਮੈਂ, ਦੇਖੋ ਜੀ, ਤੁਸੀਂ ਮੇਰੀ ਫੈਮਿਲੀ ਵੇਖ ਲਈ ਹੈ, ਕੌਣ ਕੌਣ ਮੇਰੀ ਫੈਮਿਲੀ 'ਚ, ਠੀਕ ਹੈ? ਮੈਂ ਵਾਂ, ਮੰਮੀ ਆ, ਮੇਰੇ ਦਾਦਾ ਜੀ ਨੇ, ਠੀਕ ਹੈ, ਤੇ ਐਂਜਲ ਚਲੋ ਆਪਣੇ ਘਰ ਆਓ ਹਨਾ। ਉਹ ਹੁਣ ਹੁਣ ਫਿਲਹਾਲ ਦੀ ਜਿਹੜੀ ਆਪਾਂ ਤਿੰਨ ਫੈਮਿਲੀ ਮੈਂਬਰ ਹਨਾ, ਉਹਦਾ ਤਾਂ ਚਲੋ ਵਿਆਹ ਹੋ ਗਿਆ, ਉਹ ਆਪਣੀ ਜਗ੍ਹਾ ਵਾ, ਠੀਕ ਹੈ। ਹੁਣ ਬਾਕੀ ਤੁਸੀਂ ਆਪ ਸੋਚੋ ਯਾਰ, ਮੇਰੇ ਘਰੇ ਆਮਦਨ ਕੋਈ ਨਹੀਂ ਹੈਗੀ, ਮੇਰੇ ਘਰੇ ਸਿਰਫ ਇੱਕ ਕਿਰਾਇਆ ਆਉਂਦਾ ਵਾ, ਆਪਾਂ ਕਿਰਾਏਦਾਰ ਰੱਖੇ ਦੇ ਆ, ਠੀਕ ਹੈ। ਮੇਰੇ ਘਰੇ ਸਿਰਫ ਇੱਕ ਕਿਰਾਇਆ ਆਉਂਦਾ, ਜੋਬ ਵਗੈਰਾ ਮੰਮੀ ਮੇਰੇ ਨਹੀਂ ਕਰਦੇ ਹੈਗੇ, ਠੀਕ ਹੈ, ਹਾਊਸ ਵਾਈਫ ਹੈਗੇ ਆ। ਤੇ ਜੇ ਮੈਂ ਆਪਣੀ ਮੰਮੀ ਨੂੰ ਜੇ ਪੈਸੇ ਭੇਜ ਦਿੱਤੇ, ਖਰਚਾ ਭੇਜ ਦਿੱਤਾ, ਇਹਦੇ ਚ ਸਾੜਾ ਕਾਹਦਾ ਯਾਰ? ਮੈਂ ਨਹੀਂ ਭੇਜਣੇ, ਹੋਰ ਗਵਾਂਢੀਆਂ ਨੂੰ ਥੋੜੀ ਦੇਣੇ ਆਣ ਕੇ ਜਾਂ ਕਿਸੇ ਹੋਰ ਨੂੰ ਥੋੜੀ ਦੇਣੇ ਆ। ਜਿੱਡਾ ਕਿ ਜਿੱਡਾ ਕਿ ਚਲੋ ਲੱਕ ਸੀਗਾ, ਚਲੋ ਉਹ ਵੀ ਗੱਲਾਂ ਛੱਡੋ ਯਾਰ ਹਨਾ। ਮੈਨੂੰ ਨਾ ਯਾਰ ਆਹ ਗੱਲਾਂ ਕਰਦੇ ਕਰਦੇ ਨਾ ਫੀਲ ਵੀ ਬਹੁਤ ਹੁੰਦਾ, ਕਿਉਂਕਿ ਮੈਂ ਇੱਥੋਂ ਲਾਈ ਸੀਗੀ।
ਉਵੇਂ HIMANI ਤੇ ਲਾਗੂ ਹੁੰਦਾ ਜਿਵੇਂ ਐਂਜਲ ਤੇ ਲਾਗੂ ਹੁੰਦਾ। ਜੇ ਉਹ ਪਿੱਛੇ ਪੈਸੇ ਘੱਲੇਗੀ, ਫਿਰ HIMANI ਵੀ ਘੱਲੇਗੀ, ਹੈਂ। ਜੇ ਉਹ ਇੱਥੇ ਨਹੀਂ ਘੱਲਦੀ, ਫਿਰ HIMANI ਨੂੰ ਵੀ ਆਪਣੇ ਘਰ ਨਹੀਂ ਘੱਲਣੇ ਚਾਹੀਦੇ, ਤੇ ਫਿਰ MAYANK ਹੀ ਘੱਲੇਗਾ ਆਪਣੇ ਘਰ। ਆਂਦਾ ਦਾਦਾ ਜੀ ਨੇ, ਮੰਮੀ ਮੇਰੀ, ਫਿਰ ਉਹ ਕਿਹਦੇ ਸਿਰ ਤੋਂ ਖਾਣਗੇ? ਇਹ ਗੱਲ ਤੇ ਸਹੀ ਹੈ। ਆਂਦਾ ਵੀ HIMANI ਅੱਗੋਂ ਆਂਦੀ ਸੀ ਵੀ ਮੈਨੂੰ ਟੌਰਚਰ, ਆਂਦਾ ਇਹ ਉਲਟਾ ਸਗੋਂ ਮੈਨੂੰ ਟੌਰਚਰ ਕਰਦੀ ਸੀ, ਮੈਨੂੰ ਪੈਨਿਕ ਅਟੈਕ ਵੀ ਆਇਆ ਸੀ। ਆਂਦਾ ਵੇਖਣ ਨੂੰ ਤੁਹਾਨੂੰ ਇਹ ਲੱਗਦੀ ਏ ਭੋਲੀ ਜੀ, ਪਰ ਹੈ ਨਹੀਂ ਹੈ।
ਜਿਹੜਾ ਮਾਫ ਕਰਦਾ ਰਹਿੰਦਾ ਸੀਗਾ ਹਰ ਗੱਲ ਗੱਲ ਤੇ, ਇੰਨੇ ਗੱਲਾਂ ਮੈਂ ਮਾਫ ਕੀਤੀਆਂ, ਠੀਕ ਹੈ। ਇਸ ਇਨਸਾਨ ਦਾ ਆਹੀ ਸਿਸਟਮ ਸੀਗਾ ਕਿ ਮੈਂ ਗੱਲਾਂ ਹੀ ਇਦਾਂ ਦੀਆਂ ਕਰਾਂਗੀ ਤੇ ਇਹ ਛੱਡ ਦੇਵੇ ਤੇ ਬਾਅਦ ਚੋਂ ਮੈਂ ਮਹਾਨ ਬਣ ਜਾਵਾਂ, ਕਿਉਂਕਿ ਅੱਗੇ ਵੀ ਤਾਂ ਰਿਲੇਸ਼ਨ ਕਰਨਾ ਹੀ ਆ, ਖੇਤ ਖਾਣੋਂ ਬਾਅਦ ਜਾਣਾ ਨਹੀਂ ਅੱਗੇ। ਫਿਰ ਨਾਲ ਦੇ ਜਿੱਦਾਂ ਮੈਂ ਕਹਿੰਦਾ ਯਾਰ, ਜਿੱਦਾਂ ਮੈਨੂੰ ਪਾਸਟ ਦੱਸ ਕੇ ਫੁੱਦੂ ਬਣਾਤਾ, ਉਦਾਂ ਕਿਸੇ ਹੋਰ ਨੂੰ ਕੱਲ ਨੂੰ ਬਣਾ ਦੋਗੇ ਹਨਾ।
ਇਹ ਗੱਲ HIMANI ਨੇ ਵੀ ਕੱਲ੍ਹ ਆਖੀ ਸੀ ਵੀ ਇਸ ਇਨਸਾਨ ਦਾ ਇਹ ਸੀ ਵੀ ਮੈਂ ਨਹੀਂ ਛੱਡਣਾ, ਇਹ ਹੀ ਛੱਡੇ ਮੈਨੂੰ, ਤੇ ਹੁਣ ਇਹ ਆਂਦਾ ਵੀ ਇਹਦੀ ਉਲਟਾ ਇਹਦੇ HIMANI 'ਤੇ ਇਲਜ਼ਾਮ ਲਾਉਣ ਡਿਆ। ਠੀਕ ਹੈ ਕਿ ਨਹੀਂ? ਯਾਰ ਕਿਹਦੀ ਸੱਚ ਮੰਨੇ ਤੇ ਕਿਹਦੀ ਝੂਠ ਮੰਨੇ, ਕੋਈ ਸਮਝ ਨਹੀਂ ਲੱਗਦੀ। ਤੇ ਚਲੋ ਪਾਣੀ 'ਚ ਮਧਾਣੀ ਪਾਈ ਹੈ, ਰਿੜਕਣ ਦੋ ਹਰ ਜਿੰਨਾ ਰਿੜਕਿਆ ਜਾਂਦਾ। ਹੁਣ
ਆ, ਠੀਕ ਹੈ। ਉਹਦੇ ਚਾਰ ਪਾਸਟ ਰਹੇ ਆ, ਚਾਰ ਪਾਸਟ ਮੀਨਸ ਉਹਦੇ ਫਿਊਚਰ, ਉਹਦੇ ਪਾਸਟ ਵਿੱਚ ਚਾਰ ਨਾਲ ਦੇ ਰਹੇ ਆ, ਠੀਕ ਹੈ। ਫਿਰ ਉਹਦਾ ਪੰਜਵਾਂ ਨਾਲ ਦਾ ਬਣ ਗਿਆ ਵਾ, ਠੀਕ ਹੈ। ਉਹ ਪੰਜਵਾਂ ਨਾਲ ਦਾ ਪਤਾ ਹੀ ਕਰੂਗਾ, ਸ਼ੱਕ ਕਰੂਗਾ ਉੱਤੇ, ਅੱਤ ਦਾ ਸ਼ੱਕ ਕਰੂਗਾ ਕਿ ਯਾਰ ਇਹਦੇ ਤਾਂ ਪੰਜ ਨਾਲ ਦੇ ਰਹੇ ਆ, ਪਤਾ ਨਹੀਂ ਇਹ ਕਿਹੜੇ ਕਰੈਕਟਰ ਦੀ ਆ, ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ, ਕਿੱਦਾਂ ਦੀ ਨਹੀਂ, ਕਿੱਦਾਂ ਦੀ ਨਹੀਂ। ਬੰਦਾ ਸ਼ੱਕ ਕਰਦਾ ਹੋਊਗਾ। That's why ਮੈਂ ਸ਼ੱਕ ਕਰਦਾ ਸੀਗਾ। ਹੁਣ ਆਪਾਂ ਲਾ ਲਓ ਅੰਦਾਜ਼ਾ, ਬਦਨਾਮ ਨਹੀਂ ਕਰਦਾ ਮੈਂ ਯਾਰ, ਬਦਨਾਮ ਕਰਨਾ ਹੁੰਦਾ ਨਾ ਤਾਂ ਬਹੁਤ ਕੋ ਬਦਨਾਮ ਕਰਨ ਨੂੰ ਬੈਠੇ ਨੇ ਆਪਾਂ, ਠੀਕ ਹੈ। ਬਦਨਾਮ ਬਦਨਾਮ ਨਹੀਂ ਕਰਦਾ, ਇੱਥੋਂ ਨਿਭਾਈ ਸੀਗੀ ਤੇ ਇੱਥੋਂ ਆ, ਕੋਈ ਬਕਵਾਸ ਨਹੀਂ ਕੀਤੀ। ਬਟ ਯਾਰ ਦੇਖੋ, ਹੁਣ ਮੈਂ ਵੇਖ ਲਓ ਹੱਲੇ ਵੀ ਇੰਨੀ ਗੱਲ ਮੈਨੂੰ ਮੈਨੂੰ ਫੀਲ ਹੁੰਦੀ ਪਈ ਆ ਕਿ ਯਾਰ ਮੈਂ ਕਿਉਂ ਇਸ ਇਨਸਾਨ ਬਾਰੇ ਜਿਹਨੂੰ ਮੈਂ ਇੰਨਾ ਪਿਆਰ ਕੀਤਾ, ਇੰਨਾ ਮੈਂ ਕਰਦਾ ਵੀ ਆ, ਚਲੋ ਉਸ ਇਨਸਾਨ ਨੂੰ ਮੈਂ ਇੰਨਾ ਕੁਝ ਬੋਲਦਾ ਪਿਆ, ਮੈਨੂੰ ਬੜੀ ਗੱਲ ਫੀਲ ਹੁੰਦੀ ਪਈ ਆ, ਠੀਕ ਹੈ।
ਕੀਤੀ ਆ ਟਿਕਾਣੇ ਦੀ ਮੁੰਡੇ ਨੇ ਗੱਲ।
ਆਂਹਦਾ ਫਿਰ ਉਹਨੂੰ ਅਗਲੇ ਨੂੰ ਵੀ ਤੇ ਦੱਸਣਾ ਨਾ ਵੀ ਮੇਰੇ ਨਾਲ ਬੜੀ ਮਾੜੀ ਕੀਤੀ ਏ MAYANK ਨੇ, ਤਾਂ ਹੀ ਅਗਲਾ ਫੁੱਦੂ ਬਣੇਗਾ। ਇਹਦਾ ਮਤਲਬ ਜਿਹੜਾ ਫਿਰ ਕਮਰੇ 'ਚ ਭਰਾਵਾ ਤੂੰ ਬੰਦ ਕਰਕੇ ਜਾਂਦਾ ਸੀ, ਫਿਰ ਗੱਲ ਸੱਚੀ ਏ, ਹਨਾ? ਇਹ ਗੱਲ ਤੇ ਫਿਰ ਸੱਚੀ ਹੋਈ ਨਾ, ਤਾਂ ਹੀ ਤੂੰ ਕਮਰੇ 'ਚ ਬੰਦ ਕਰਕੇ ਜਾਂਦਾ ਹੈ, ਜਿਹੜਾ ਸ਼ੱਕ ਕਰਦਾ ਹੈ। ਸ਼ੱਕ ਫਿਰ ਤੇਰਾ ਸੱਚਾ ਸੀ, ਹਨਾ? ਫਿਰ ਤੇ ਯਾਰ ਤੇਰੇ ਨਾਲ ਵਾਕਈ ਬੜੀ ਮਾੜੀ ਹੋਈ ਹੈ ਭਰਾਵਾ, ਕਮਾਲ ਹੋ ਗਈ ਹੈ। ਕਹਿਣ ਦਾ ਮਤਲਬ ਵੀ ਸਾਡੀ ਬਿੱਲੀ ਸਾਨੂੰ ਮਿਆਉ। ਇੱਥੋਂ ਤੱਕ ਆਂਦਾ ਇਹਨੂੰ ਮੈਂ ਲੈ ਕੇ ਗਿਆ ਪਰ ਇਹਨੇ ਕਦਰ ਨਹੀਂ ਕੀਤੀ। ਭਰਾਵਾ ਚੱਲ ਕੋਈ ਨਹੀਂ, ਨਜ਼ਾਰੇ ਵੀ ਤੂੰ ਹੀ ਲਏ ਨੇ, ਇੰਨਾ ਕੁ ਤੇ ਫਿਰ ਤਾਂ ਐਗਜ਼ਾਮਪਲ ਨਹੀਂ ਹੈ। ਜੇ ਤੇਰਾ ਪਾਸਟ ਹੋ ਸਕਦਾ ਤੇ ਫਿਰ ਉਹਦਾ ਵੀ ਪਾਸਟ ਰਿਹਾ ਹੋਏਗਾ। ਐਗਜ਼ਾਮਪਲ ਨਹੀਂ ਹੈ, ਐਗਜ਼ਾਮਪਲਾਂ ਐਵੇਂ ਨਹੀਂ ਦਿੱਤੀਆਂ ਜਾਂਦੀਆਂ ਹੁੰਦੀਆਂ। ਕੋਈ ਘਟਨਾ ਆਪਣੇ ਅੱਗੇ ਘਟੀ ਹੋਏ ਨਾ, ਉਹਦੀ ਆਪਾਂ ਐਗਜ਼ਾਮਪਲ ਦਿੰਦੇ ਹਾਂ। ਇਹਦਾ ਮਤਲਬ HIMANI ਦਾ ਕੋਈ ਪਾਸਟ ਰਿਹਾ ਸੀ। ਆਂਦਾ ਆਪ ਹੀ ਲਾ ਲਓ ਅੰਦਾਜ਼ਾ ਅੱਗੇ, ਆਂਦਾ ਬਦਨਾਮ ਨਹੀਂ ਮੈਂ ਕਰਨ ਡਿਆ ਹੈ। ਸਾਲਿਆ ਦੱਸ ਤੂੰ ਸਾਰਾ ਕੁਝ ਦਿੱਤਾ ਹੈ, ਫਿਰ ਅਜੇ ਆਂਦਾ ਮੈਂ ਬਦਨਾਮ ਕਰਨ ਨਹੀਂ ਡਿਆ ਹੈਗਾ। ਹੈਂ, ਆਂਦਾ ਯਾਰ ਇੱਕ ਗੱਲ ਤਾਂ ਪੱਕੀ ਇਹਦੀ ਭੈਣ ਆਂਦੀ ਸੀ ਜੋ ਇਹਦੇ ਦਿਲ 'ਚ ਉਹ ਹੀ ਇਹ ਮੂੰਹ 'ਤੇ ਮਾਰਦਾ ਹੈ। ਬਾਕੀ ਯਾਰ ਗੱਲ ਤੇ ਖੈਰ ਠੀਕ ਹੈ, ਗੱਲਾਂ ਤੇ ਬੰਦਾ ਸਹੀ ਕਰਨ ਡਿਆ ਹੈ ਵਿੱਚ ਵਿੱਚ, ਹੈ ਨਾ? ਚਲੋ ਕੋਈ ਨਹੀਂ, ਚਲੋ ਇੰਨੀ ਹੈ ਕਿ ਵੀਡੀਓ ਸੀ, ਇਹ ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਫੇਸਬੁੱਕ 'ਤੇ ਜਾ ਕੇ ਚੈਨਲ ਨੂੰ ਫੋਲੋ ਕਰੋ, ਤੇ ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦਿੱਤਾ ਹੈ, ਤੇ ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ।
ਆਪਾਂ ਤੇ ਆਹੀ ਕਹਿੰਦੇ, ਹੁਣ ਅੱਗੇ ਵੀ ਤੇ ਰਿਲੇਸ਼ਨ ਕਰਨਾ ਹੀ ਆ, ਫਿਰ ਉਹਨੂੰ ਕੀ, ਉਹਨੂੰ ਉਹਨੂੰ ਨਹੀਂ ਦੱਸਣਾ? ਉਹਨੂੰ ਵੀ ਤੇ ਦੱਸਣਾ ਹੀ ਆ ਕਿ ਮਾੜੀ ਬੜੀ ਕੀਤੀ ਇਸ ਇਨਸਾਨ ਨੇ, ਇਹ ਉਹ। ਫੇਰ ਹੀ ਅਗਲਾ ਫੁੱਦੂ ਬਣੂਗਾ ਸੋਚ ਕੇ ਕਿ ਹਾਏ ਯਾਰ, ਕੁੜੀ ਨਾਲ ਕਿੱਡੀ ਮਾੜੀ ਹੋਈ, ਚੱਲ ਮੈਂ ਤੇਰੇ ਨਾਲ ਲੋਇਲ ਰਹਿਣਾ। ਬਾਅਦ ਉਹਦਾ ਫੁੱਦੂ ਖਿੱਚ ਕੇ ਫਿਰ ਹੋਰ ਅੱਗੇ ਚੱਲ ਜਾਂਗੇ ਆਪਾਂ, ਹੈਂ।